ਮਨਵਿੰਦਰ ਸਿੰਘ ਗਿਆਸਪੁਰਾ ਜਿਹੜੇ ਕਿ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੇ ਉੱਤੇ ਦੋਸ਼ ਲੱਗੇ ਆ, ਟਿੱਪਰ ਐਸੋਸੀਏਸ਼ਨ ਦੇ ਮੈਂਬਰਾਂ ਨੇ ਦੋਸ਼ ਲਾਏ ਆ, ਸ਼ਿਕਾਇਤ ਮੁੱਖ ਮੰਤਰੀ ਨੂੰ ਭੇਜੀ ਆ ਕਿ ਉਹ ਸਾਡੇ ਕੋਲੋਂ ਪੈਸੇ ਮੰਗਦੇ ਨੇ। ਇਹਨੂੰ ਕਿਵੇਂ ਲਈਏ? ਦਰਅਸਲ ਜਦੋਂ ਵੀ ਸੱਤਾਧਾਰੀਆਂ ਦੇ ਉੱਤੇ ਕੋਈ ਬਾਹਰੋਂ ਇਲਜ਼ਾਮ ਲਾਉਂਦਾ ਹੈ ਨਾ, ਉਦੋਂ ਉਹਦੇ ਤੇ ਕੋਈ ਪੁਖਤਾ ਜਾਂਚ ਹੋਈ ਨਹੀਂ ਅੱਜ ਤੱਕ। ਇਹਨਾਂ ਨੇ ਆਪ ਬੰਦੇ ਫੜ ਲਏ, ਭਾਵੇਂ ਇਹਨਾਂ ਦਾ ਸਿਹਤ ਮੰਤਰੀ ਸੀਗਾ ਵਿਜੇ ਸਿੰਗਲਾ, ਭਾਵੇਂ ਇਹਨਾਂ ਦਾ ਐਮਐਲਏ ਅਮਿਤ ਰਤਨ ਕੋਟਫੱਤਾ ਸੀਗਾ, ਤੇ ਭਾਵੇਂ ਕੋਈ ਹੋਰ, ਇਹਨਾਂ ਨੇ ਜਿੱਥੇ ਆਪ ਕਾਰਵਾਈ ਕਰਨੀ ਹੁੰਦੀ ਵਾਰਾ ਖਾਂਦੀ ਉਹ ਤਾਂ ਕਰ ਲੈਂਦੇ ਆ। ਇਸ ਤਰ੍ਹਾਂ ਦੇ ਜਿਹੜੇ ਦੋਸ਼ ਆ ਇਹਨਾਂ ਤੇ ਕਦੇ ਕੋਈ ਕਾਰਵਾਈ ਹੁੰਦੀ ਜਾਂ ਕੋਈ ਜਾਂਚ ਬਿਠਾਈ ਜਾਂਦੀ ਨਜ਼ਰ ਆਈ ਨਹੀਂ। ਇਸ ਤੋਂ ਪਹਿਲਾਂ ਵੀ ਕੁਝ ਦੋਸ਼ ਲੱਗਦੇ ਰਹੇ ਨੇ। ਸੋ ਇਹ ਮੈਨੂੰ ਲੱਗਦਾ ਹੈ ਕਿ ਇਹ ਸੱਤਾਧਾਰੀ ਧਿਰ ਦੀ ਜਿਹੜੀ ਇੱਕ ਬੜੀ ਖਾਸ ਅਪਰੋਚ ਸੀ ਰਿਸ਼ਵਤ ਦੇ ਖਿਲਾਫ, ਅਨੈਤਿਕ ਕਾਰਵਾਈਆਂ ਦੇ ਖਿਲਾਫ, ਉਹ ਹੁਣ ਧੁੰਦਲੀ ਪੈ ਰਹੀ ਆ। ਤੇ ਇਹ ਇਹ ਇੱਥੇ ਤੁਹਾਨੂੰ ਨਹੀਂ ਲੱਗਦਾ ਕਿ ਆ ਹੁਣ ਤੱਕ ਮੁੱਖ ਮੰਤਰੀ ਨੂੰ ਇਲੈਕਸ਼ਨ ਦੇ ਦਿਨਾਂ ਦੇ ਵਿੱਚ ਜਾਂਚ ਆਰਡਰ ਕਰਨੀ ਚਾਹੀਦੀ ਹੈ, ਜਾਂ ਮੁੱਖ ਮੰਤਰੀ ਕਰ ਵੀ ਸਕਦੇ ਨੇ ਕਿ ਨਹੀਂ, ਕਿਉਂਕਿ ਹੁਣ ਚੋਣ ਦਾ ਮੌਕਾ ਹੈ ਤੇ ਇਹ ਚੋਣ ਕਮਿਸ਼ਨ ਕੋਲ ਵੀ ਜਾਣੀ ਚਾਹੀਦੀ ਜੀ ਸ਼ਿਕਾਇਤ?
ਨਹੀਂ, ਉਹ ਜਾਣੀ ਚਾਹੀਦੀ ਹੈ ਸ਼ਿਕਾਇਤ ਬਿਲਕੁਲ, ਜਿਹੜਾ ਵੀ ਕੁਛ ਜੇ ਚੋਣ ਕਮਿਸ਼ਨ ਦੇ ਰਾਹੀਂ ਵੀ ਆ ਜੇ, ਪਰ ਇਹੋ ਜਿਹਾ ਕੋਈ ਕ੍ਰਾਈਮ ਹੁੰਦਾ, ਕੋਈ ਚੀਫ ਮਿਨਿਸਟਰ ਕੋਲ ਆਉਂਦਾ ਹੈ ਤਾਂ ਉਹਦੀ ਇਨਕੁਆਰੀ ਮਾਰਕ ਕਰਨਾ ਤਾਂ ਕੋਈ ਪ੍ਰੋਬਲਮ ਨਹੀਂ ਹੈ ਚੀਫ ਮਿਨਿਸਟਰ ਨੂੰ, ਖਾਸ ਤੌਰ ਦੇ ਉੱਤੇ ਇਹੋ ਜਿਹੇ ਮਾਮਲਿਆਂ ਦੇ ਵਿੱਚ। ਜਾਂ ਇਨਕੁਆਰੀ ਮਾਰਕ ਕਰਕੇ ਥਰੂ ਇਲੈਕਸ਼ਨ ਕਮਿਸ਼ਨ ਭੇਜ ਸਕਦੇ ਨੇ, ਮੈਂ ਇਨਕੁਆਰੀ ਮਾਰਕ ਕੀਤੀ ਹੈ, ਇਹਦੀ ਪਰਮਿਸ਼ਨ ਦਾ ਕੁਐਸਚਨ ਹੈ, ਇਹਦੇ ਤੇ ਤਾਂ ਕੋਈ ਨਹੀਂ ਰੋਕੂ। ਕ੍ਰਾਈਮ ਥੋੜੀ ਰੋਕ ਦੇਣਾ ਇਲੈਕਸ਼ਨ ਕਮਿਸ਼ਨ ਨੇ, ਸਗੋਂ ਉਹ ਤਾਂ ਇਸ ਸਮੇਂ ਕ੍ਰਾਈਮ ਬੰਦ ਕਰਨ ਦੀ ਗੱਲ ਕਰਦਾ ਜੇਕਰ ਕੋਈ ਸਜ਼ਾ ਹੁੰਦੀ ਹੈ। ਸਗੋਂ ਹੁਣ ਡਰਦੇ ਨੇ ਬੰਦੇ, ਔਰ ਡਰਦੇ ਨੇ ਵੀ ਜੇ ਥਰੂ ਇਹੋ ਜਿਹੀ ਚਿੱਠੀ ਲਿਖ ਦਿੱਤੀ ਜਾਵੇ ਵੀ ਆਹ ਕ੍ਰਾਈਮ ਵਾਪਰ ਰਿਹਾ ਫਲਾਨੀ ਜਗ੍ਹਾ, ਕੋਈ ਪ੍ਰਸ਼ਾਸਨ ਨਹੀਂ ਨੋਟਿਸ ਲੈ ਰਿਹਾ, ਤੇ ਜੇ ਉੱਥੋਂ ਦੀ ਚਿੱਠੀ ਆ ਜਾਏ ਤਾਂ ਬੰਦੇ ਨੂੰ ਲੱਗਦਾ ਕਿ ਜੇ ਥਰੂ ਇਲੈਕਸ਼ਨ ਕਮਿਸ਼ਨ ਕੋਈ ਜਾਂਚ ਬੈਠ ਜੇ, ਕੋਈ ਪਰਚਾ ਦਰਜ ਹੋ ਜੇ, ਉਹ ਛੇਤੀ ਕਿਤੇ ਪਿੱਛਾ ਨਹੀਂ ਛੱਡਦਾ।
ਹੂੰ
ਦੂਜਿਆਂ ਦੇ ਮਾਮਲੇ 'ਚ ਤਾਂ ਫਿਰ ਵੀ ਬੰਦਾ ਇੱਧਰ ਉੱਧਰੋਂ ਕਰਾ ਲੈਂਦਾ, ਉਹ ਲੰਮੇ ਸਮੇਂ ਲਈ ਤੁਹਾਡੇ ਅਗੇਂਸਟ ਚਲਾ ਜਾਂਦਾ ਹੈ ਜੇਕਰ ਇਹ ਸਾਰੇ ਮਾਮਲੇ 'ਚ। ਇਸ ਲਈ ਅਧਿਕਾਰੀ ਤੇ ਜਿਹੜੇ ਅਫੀਸ਼ੀਅਲ ਪੋਸਟਾਂ ਵਾਲੇ ਬੰਦੇ ਨੇ ਉਹ ਡਰਦੇ ਨੇ ਵੀ ਇਸ ਸਮੇਂ ਦੌਰਾਨ ਨਾ ਹੋਵੇ ਕੁਝ ਤਾਂ ਚੰਗੀ ਗੱਲ ਹੈ। ਬਿਲਕੁਲ ਜਿਹੜਾ ਇਹ ਗਿਆਸਪੁਰੇ ਉਹਨਾਂ ਤੇ ਇੱਕ ਐਲੀਗੇਸ਼ਨ ਲਾਇਆ, ਔਰ ਐਲੀਗੇਸ਼ਨ ਵੀ ਕੋਈ ਛੇਤੀ ਕੀਤੇ ਕਿਉਂ ਲਾਏਗਾ, ਕਿਉਂਕਿ ਨਾਰਮਲੀ ਜਿਹੜੇ ਇਸ ਲੈਵਲ ਦੇ ਬਿਜ਼ਨਸ 'ਚ ਹੁੰਦੇ ਨੇ, ਜਿਹੜਾ ਕੋਈ ਬਹੁਤ ਲੀਗਲ ਬਿਜ਼ਨਸ ਨਹੀਂ ਮੰਨਿਆ ਜਾਂਦਾ, ਔਰ ਟਿੱਪਰ ਦਾ ਮਾਮਲਾ ਫਲਾਨਾ, ਉਹ ਤਾਂ ਲੈ ਦੇ ਕੇ ਐਡਜਸਟਮੈਂਟਾਂ ਨਾਲ ਹੀ ਚੱਲਦੇ ਨੇ।
ਹੂੰ
ਜਦੋਂ ਮੈਨੂੰ ਲੱਗਦਾ ਜ਼ਿਆਦਾ ਹੋ ਜਾਂਦਾ ਕੰਮ ਕਿ ਸਾਡਾ ਤਾਂ ਮਾਲ ਪਤਾ ਉਦੋਂ ਵੀ ਜ਼ਿਆਦਾ ਸਾਰਾ ਇੱਕ ਪਾਸੇ ਚਲਾ ਜਾਊਗਾ ਜਾਂ ਦੂਜੀ ਲੈ ਜਾਣਗੇ, ਤਾਂ ਅਸੀਂ ਰਿਸਕ ਕਿਉਂ ਲਈਏ। ਔਰ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਸੀਗਾ ਕਿ ਬਿਆਲੀ ਤਰਤਾਲੀ ਦਾ ਨਾਂ ਦਿੱਤਾ ਸੀਗਾ ਕਿ ਸਾਡੇ ਤਾਂ ਮੈਂ ਮਿਸਿਸ ਸੋਨੀਆ ਗਾਂਧੀ ਨੂੰ ਲਿਖਿਆ ਸੀ, ਉਹ ਕਹਿੰਦੇ ਸੀਗੇ ਕਿ ਇੰਨੇ ਬੰਦੇ ਇਸ ਕਿੱਤੇ ਚ ਇਨਵੋਲਵ ਨੇ, ਹਾਲਾਂਕਿ ਉਹਨਾਂ ਨੂੰ ਵੀ ਪਰਚਾ ਤਾਂ ਦਰਜ ਕਰ ਦੇਣਾ ਚਾਹੀਦਾ ਸੀ, ਉਹਨਾਂ ਨੇ ਕਾਂਗਰਸ ਪ੍ਰਧਾਨ ਨੂੰ ਕਿਉਂ ਲਿਖਿਆ ਜਦੋਂ ਤੁਸੀਂ ਚੀਫ ਮਿਨਿਸਟਰ ਹੋ, ਲਾ ਐਂਡ ਆਰਡਰ ਤੇ ਲਾ ਤਾਂ ਤੁਹਾਡੇ ਕੋਲ ਸੀ, ਤੁਹਾਨੂੰ ਕਰ ਦੇਣਾ ਚਾਹੀਦਾ ਸੀ।
ਹੂੰ ਹੂੰ ਜੀ
ਇਹੀ ਹਾਲ ਹੁਣ ਗਿਆਸਪੁਰਾ ਉਹਨਾਂ ਦਾ ਜਿਹੜਾ ਹਰਿਆਣੇ ਤੋਂ ਇੱਕ ਸਿੱਖੀ ਮੁੱਦਾ ਉਦੋਂ ਚੁਰਾਸੀ ਵੇਲੇ ਦਾ ਉਹਨਾਂ ਨੇ ਉਠਾਇਆ ਸੀਗਾ, ਇੱਕ ਇੱਜ਼ਤ ਬਣੀ ਸੀ ਇੱਕ ਲੈਵਲ ਦੇ ਉੱਤੇ, ਐਂ ਲੱਗਦਾ ਸੀ ਕਿ ਸ਼ਾਇਦ ਉਹ ਬੰਦੇ ਉਸ ਲੈਵਲ ਤੇ, ਪਰ ਇਹ ਪਹਿਲਾ ਐਲੀਗੇਸ਼ਨ ਨਹੀਂ ਹੈ। ਇਹ ਤੋਂ ਪਹਿਲਾਂ ਇੱਕ ਇਲਜ਼ਾਮ ਲੱਗਿਆ ਸੀ, ਤੁਹਾਨੂੰ ਯਾਦ ਹੋਣਾ ਕਿ ਉਹ ਬੀਬੀ ਜਿਹੜੀ ਆਪਣਾ ਇਮੀਗ੍ਰੇਸ਼ਨ ਸੈਂਟਰ ਚਲਾਉਂਦੀ ਸੀ, ਉਹ ਵਿੱਚ ਹੀ ਦਬ ਦਬਾ ਗਿਆ ਕਿਵੇਂ, ਔਰ ਉਹਨੇ ਵੀ ਬਹੁਤ ਵੀਡੀਓ ਤੇ ਆ ਕੇ ਕਿਹਾ ਕਿ ਮੈਂ ਨਹੀਂ ਦਊਂਗੀ, ਮੈਂ ਕਿੱਥੋਂ ਦੇਵਾਂ, ਮੇਰੇ ਕੋਲ ਲਾਇਸੈਂਸ ਹੈਗਾ, ਸਭ ਕੁਝ ਹੈਗਾ, ਤੁਹਾਡੇ ਬੰਦੇ ਪੈਸੇ ਕਿਵੇਂ ਮੰਗਦੇ ਨੇ। ਉਦੋਂ ਵੀ ਇਹਨਾਂ ਨੇ ਕਿਹਾ ਕਿ ਗਲਤ ਹੈ, ਝੂਠ ਬੋਲ ਰਹੀ ਹੈ ਬੀਬੀ, ਇਹ ਸਭ ਉਹ ਗਲਤ ਕਰ ਰਹੀ ਹੈ। ਚਲੋ ਪਾਵਰ ਦੇ ਸਟਰਕਚਰ ਦੇ ਵਿੱਚ ਇੰਡੀਵਿਜੂਅਲ ਦੀ ਨਹੀਂ ਚੱਲਦੀ ਹੁੰਦੀ, ਪਾਵਰ ਸਟਰਕਚਰ ਚੋਂ ਕੇਸ ਚਲਾ ਜਾਂਦਾ, ਉਹਦੀ ਇੰਡੀਪੈਂਡੈਂਟ ਜਾਂਚ ਹੋਣੀ ਚਾਹੀਦੀ ਸੀ ਉਹਦੀ ਵੀ, ਔਰ ਈਵਨ ਤਾਂ ਕਿ ਜੋ ਵੀ ਗੱਲ ਆ ਲੋਕਾਂ ਦੇ ਸਾਹਮਣੇ ਵੀ ਆਉਣੀ ਚਾਹੀਦੀ ਸੀ ਉਹ ਕਿ ਆਹ ਮਾਮਲਾ ਸੀ ਤੇ ਇਹ ਸਾਹਮਣੇ ਆਇਆ। ਹੁਣ ਜੇ ਟਿੱਪਰ ਵਾਲੇ ਇਹ ਲਾ ਰਹੇ ਨੇ, ਹਰ ਗੱਲ ਐਵੇਂ ਨਹੀਂ ਹੁੰਦੀ ਕਿਸੇ ਇੱਕ ਬੰਦੇ ਤੇ ਵੀ ਬਾਰ-ਬਾਰ ਕਦੇ ਉਹ ਲਾ ਰਿਹਾ, ਕਦੇ ਉਹ ਲਾ ਰਿਹਾ, ਇੰਨੇ ਦੋਸ਼ ਲੱਗ ਜਾਣ ਤੇ ਉਹ ਬੰਦਾ ਪਾਕ ਪਵਿੱਤਰ ਹੋਵੇ, ਇਹ ਤਾਂ ਤੁਹਾਨੂੰ ਪ੍ਰਾਈਮਾ ਫੇਸੀ ਦੇਖਣਾ ਹੀ ਪਊਗਾ ਨਾ, ਐ ਤਾਂ ਤੁਸੀਂ ਫੇਸ ਵੈਲਿਊ ਤੇ ਚੱਲ ਨਹੀਂ ਸਕਦੇ ਹੁੰਦੇ।
ਜੀ।
ਹੁਣ ਦੂਜੀ ਗੱਲ, ਜਿਹੜੇ ਜਿਹੜਾ ਤਰੀਕਾਕਾਰ ਹੈ, ਤਰੀਕਾਕਾਰ ਤੁਸੀਂ ਦੇਖੋ, ਥੋੜਾ ਜਿਹੇ ਦਿਨਾਂ ਦੀ ਗੱਲ ਹੈ, ਮਾਨਸਾ ਏਰੀਏ ਦੇ ਵਿੱਚ ਆਏ ਖੁੱਡੀਆਂ ਸਾਹਿਬ, ਗੁਰਮੀਤ ਸਿੰਘ ਖੁੱਡੀਆਂ ਜਿਹੜੇ ਚੋਣ ਲੜ ਰਹੇ ਨੇ ਲੋਕ ਸਭਾ ਦੀ, ਉੱਥੇ ਕਿਸਾਨ ਲੀਡਰ ਉਹਨਾਂ ਨੂੰ ਸਵਾਲ ਕਰ ਰਹੇ ਸੀ, ਨਾਲ ਖੜੇ ਸੀ ਸਿੰਗਲਾ ਸਾਹਿਬ ਜਿਨ੍ਹਾਂ ਦੀ ਮੰਤਰੀਸ਼ਿਪ ਲਈ ਜਿਹੜੇ ਹੈਲਥ ਮਿਨਿਸਟਰ ਸੀਗੇ, ਤੇ ਅੱਜ ਨਾਲ ਖੜੇ।
ਹਾਂਜੀ
ਉਹ ਕਹਿੰਦੇ ਬਾਕੀ ਛੱਡੋ ਜੀ, ਤੁਸੀਂ ਪਹਿਲਾਂ ਖੇਤੀ ਦਾ ਕੀਤਾ, ਉਹ ਕਹਿੰਦੇ ਜੀ ਇਹ ਛੱਡੋ, ਉਹ ਕਹਿੰਦੇ ਜੀ ਆਹ ਐਮਐਲਏ ਖੜੇ ਨੇ ਤੁਹਾਡੇ ਨਾਲ, ਚੀਫ ਮਿਨਿਸਟਰ ਨੇ ਘਰ ਬੁਲਾ ਕੇ ਅਰੈਸਟ ਕਰਾਇਆ। ਇਹ ਹੁਣ ਵੀ ਦਾਅਵਾ ਕਰ ਰਹੇ ਨੇ ਤੁਹਾਡੇ ਕਿ ਮੈਂ ਤਾਂ ਉਹ ਬਿਲਕੁਲ ਇੱਕ ਪੈਸੇ ਦਾ ਵੀ ਮੇਰਾ ਲੈਣ ਦੇਣ ਨਹੀਂ ਹੈ, ਤੇ ਜੇ ਇੱਕ ਵੀ ਪੈਸੇ ਦਾ ਲੈਣ ਦੇਣ ਨਹੀਂ ਤਾਂ ਚੀਫ ਮਿਨਿਸਟਰ ਨੇ ਝੂਠ ਬੋਲ ਕੇ ਇਹਨਾਂ ਦੀ ਮਿਨਿਸਟਰੀ ਕਿਉਂ ਲਈ, ਤੇ ਇਹ ਸਾਨੂੰ ਦੱਸੋ ਤੁਹਾਡੀ ਸਰਕਾਰ ਕਿਵੇਂ ਚੱਲਦੀ। ਜੇ ਇਹਨਾਂ ਨੇ ਕੁਝ ਕੀਤਾ ਸੀ ਤਾਂ ਐਵੇਂ ਕਿਵੇਂ ਬਾਹਰ ਨੇ ਸਾਰਾ ਕੁਝ ਕਰਦੇ ਫਿਰਦੇ, ਐਦੂ ਵੱਧ ਤੁਸੀਂ ਕਿਉਂ ਨਹੀਂ, ਤੁਹਾਡੇ ਨਾਲ ਵੋਟਾਂ ਕਿਵੇਂ ਮੰਗਦੇ ਫਿਰ ਰਹੇ ਨੇ? ਔਰ ਗੁਰਮੀਤ ਸਿੰਘ ਖੁੱਡੀਆਂ ਖੜ ਗਏ, ਹੁਣ ਫਿਰ ਕੀ ਜਵਾਬ ਦੇਣ? ਉਹ ਕਹਿੰਦੇ ਮੇਰੇ ਲੈਵਲ ਦਾ ਇਹ ਮਾਮਲਾ ਨਹੀਂ ਹੈ, ਇਹਦਾ ਤੁਸੀਂ ਚੀਫ ਮਿਨਿਸਟਰ ਤੋਂ ਪੁੱਛਣਾ, ਜਵਾਬ ਕੀ ਦਊਗਾ ਕੋਈ? ਇਹ ਮੈਰਸ ਤਾਂ ਕਰਦੀਆਂ ਨੇ ਚੀਜ਼ਾਂ ਜਦੋਂ ਤੁਹਾਡੇ ਸਾਹਮਣੇ ਆਉਂਦੀਆਂ। ਫਿਰ ਫੌਜਾ ਸਿੰਘ ਸਰਾਰੀ ਦਾ ਮਾਮਲਾ, ਤੁਸੀਂ ਉਹਦੀ ਮਿਨਿਸਟਰੀ ਲੈ ਲਈ ਤੇ ਉਹੀ ਕਾਰਡੀਓ ਦੇ ਮਾਮਲੇ ਦੇ ਵਿੱਚ ਰੌਲਾ ਚੱਲਿਆ ਜੀ, ਮਿਨਿਸਟਰੀ ਲੈ ਲਈ ਵਿਚਾਰਾ ਉਹ ਐਮਐਲਏ ਅਗਲਾ ਕਹਿੰਦਾ ਉਸ ਤੋਂ ਬਾਅਦ ਵੀ ਨਹੀਂ, ਜੇ ਉਹਨੇ ਕੋਈ ਕ੍ਰਾਈਮ ਕੀਤਾ ਸੀ ਐਫ ਆਈ ਆਰ ਕਿੱਥੇ ਹੈ ਤੇ ਉਹਦਾ ਸਜ਼ਾ ਕਿੱਥੇ ਹੈ, ਬਾਕੀ ਦੀਆਂ ਗੱਲਾਂ ਕਿੱਥੇ ਚੱਲ ਰਹੀਆਂ ਨੇ। ਔਰ ਕਟਾਰੂ ਚੱਕ ਦੇ ਮਾਮਲੇ 'ਚ ਵੀ ਤੁਹਾਡੇ ਕੋਲ ਇੱਕ ਗੱਲ ਆਈਆਂ, ਉਹ ਤਾਂ ਇੱਕ ਐਸ I T ਬਣਾ ਕੇ ਚਲੋ ਤੁਸੀਂ ਰਿਪੋਰਟ ਰਿਪੋਰਟ ਲੈ ਲਈ ਜੀ, ਉਹਨੂੰ ਦੱਸਿਆ ਵੀ ਇਹ ਨਹੀਂ ਹੈ। ਕਿੰਨੇ ਮਾਮਲੇ ਜਿਹੜੇ ਤੁਹਾਡੇ ਕੋਲ ਆ ਰਹੇ ਨੇ, ਜਿਹੜੀ ਤੁਹਾਡੀ ਤਾਂ ਪਾਰਟੀ ਹੀ ਘੱਟੋ ਘੱਟ ਐਂਟੀ ਕਰਪਸ਼ਨ ਵੀ ਮੋਰਲ ਕੁਐਸਚਨ ਹੀ ਆ ਬਹੁਤ ਵੱਡਾ, ਉਹਦੇ ਤੇ ਆਈ ਸੀ, ਉਸ ਸਟਰਗਲ ਚੋਂ ਆਈ ਸੀ। ਔਰ ਜੇ ਇਹ ਐਲੀਗੇਸ਼ਨ ਲੱਗਿਆ ਔਰ ਜੇ ਤੁਸੀਂ ਕਹਿ ਰਹੇ ਹੋ ਕਿ ਅਸੀਂ ਖੱਡਾਂ ਦਾ ਜੇ ਬਹੁਤ ਸਾਰੀ ਕਰਪਸ਼ਨ ਬੰਦ ਕਰ ਦੇਣੀ ਹੈ, ਔਰ ਬੰਦ ਤਾਂ ਕੀ ਹੋਣੀ ਹੈ, ਲੋਕ ਕਹਿ ਰਹੇ ਨੇ ਉਵੇਂ ਹੀ ਰੇਤਾ ਮਿਲ ਰਿਹਾ, ਉਵੇਂ ਹੀ ਖੱਡਾਂ ਚੱਲ ਰਹੀਆਂ ਨੇ।
ਜੀ
ਐਫੀਡੈਵਿਟ ਨੇ ਤਾਂ ਬੀਐਸਐਫ ਤੋਂ ਲੈ ਕੇ ਗਵਰਨਮੈਂਟ ਆਫ ਇੰਡੀਆ ਤੋਂ ਲੈ ਕੇ ਡਿਫਰੈਂਟ ਲੋਕਾਂ ਦੇ ਹਾਈ ਕੋਰਟ ਦੇ ਵਿੱਚ ਕਿ ਕਿਵੇਂ ਇਹ ਚੀਜ਼ਾਂ ਚੱਲ ਰਹੀਆਂ ਨੇ ਧੰਦਾ।
ਪਰ ਫਿਰ ਵੀ ਜੇ ਕੋਈ ਬੰਦਾ ਸਾਹਮਣੇ ਆ ਰਹੇ ਨੇ, ਹੁਣ ਤਾਂ ਇੱਕ ਐਸੋਸੀਏਸ਼ਨ ਆ ਰਹੀ, ਤਾਂ ਇਹਦੀ ਜਾਂਚ ਕੀ ਕਰਾਈ ਜਾਏਗੀ? ਔਰ ਜੇ ਇਹਦੀ ਜਾਂਚ ਨਹੀਂ ਕਰਾਈ ਜਾਂਦੀ ਉੱਚ ਪੱਧਰੀ, ਤਾਂ ਇਹਦਾ ਮਤਲਬ ਤੁਹਾਡਾ ਜਿਹੜਾ ਕੱਟੜ ਇਮਾਨਦਾਰੀ ਵਾਲਾ ਇਮੇਜ ਹੈ ਜਾਂ ਉਹ ਹੈ, ਉਹ ਲਗਾਤਾਰ ਡੈਂਟ ਹੋ ਰਿਹਾ, ਚਾਹੇ ਉਹ ਐਕਸਾਈਜ਼ ਪਾਲਿਸੀ ਦੇ ਵਿੱਚ ਬੰਦੇ ਅੰਦਰ ਤੋਂ ਬਾਅਦ ਵੀ, ਤੇ ਫਿਰ ਹੋਰ ਹੁੰਦਾ ਜਾਊਗਾ ਹੌਲੀ ਹੌਲੀ। ਤਾਂ ਜਿਹੜਾ ਇੱਕੋ ਇੱਕ ਸੈਲਿੰਗ ਪੁਆਇੰਟ ਸੀ ਉਹਨੂੰ ਫਿਰ ਕੌਣ ਦੇਖੇਗਾ, ਪਾਰਟੀ ਦਾ ਫਿਊਚਰ ਕੀ ਹੋਏਗਾ?
ਵੈਸੇ ਤਾਂ ਮਨਵਿੰਦਰ ਸਿੰਘ ਗਿਆਸਪੁਰਾ ਨੇ ਇੱਕ ਟੀਵੀ ਚੈਨਲ ਨਾਲ ਇੰਟਰਵਿਊ ਦੌਰਾਨ ਇਹ ਕਿਹਾ ਕਿ ਮੇਰੇ ਤੇ ਲੱਗੇ ਦੋਸ਼ ਬੇਬੁਨਿਆਦ ਨੇ, ਇਹਨਾਂ 'ਚ ਕੋਈ ਸੱਚਾਈ ਹੈ ਨਹੀਂ ਗੀ। ਅਸੀਂ ਉਹਨਾਂ ਨਾਲ ਸੰਪਰਕ ਕਰਨ ਦਾ ਯਤਨ ਇਸ ਕਰਕੇ ਨਹੀਂ ਕੀਤਾ ਕਿਉਂਕਿ ਉਹਨਾਂ ਦਾ ਜਿਹੜਾ ਇਹ ਪੱਖ ਹੈ ਉਹ ਇੱਕ ਤੋਂ ਵੱਧ ਜਗ੍ਹਾ ਤੇ ਆ ਚੁੱਕਿਆ, ਔਰ ਉਹਨਾਂ ਦੀ ਸਫਾਈ ਨੂੰ ਅਸੀਂ ਇੱਥੇ ਵੀ ਐਜ it is ਲੈ ਰਹੇ ਹਾਂ ਕਿ ਇਹ ਸਭ ਦੋਸ਼ ਬੇਬੁਨਿਆਦ ਨੇ। ਪਰ ਜਿਹੜੀ ਦੂਜੀ ਧਿਰ ਨੇ ਲਿਖਤੀ ਸ਼ਿਕਾਇਤ ਦਿੱਤੀ ਆ, ਦੋਨਾਂ ਪੱਖਾਂ ਤੋਂ ਇਸ ਗੱਲ ਦੀ ਸੱਚਾਈ ਤਾਂ ਹੀ ਸਾਹਮਣੇ ਆ ਸਕਦੀ ਹੈ ਜਿਹਦੀ ਜਾਂਚ ਹੋਵੇ। ਤੇ ਹੁਣ ਤੱਕ ਸੱਤਾਧਾਰੀਆਂ ਦਾ ਤਰੀਕਾਕਾਰ ਇਹੀ ਹੈ ਕਿ ਜੇ ਬਾਹਰੋਂ ਦੋਸ਼ ਲੱਗ ਜਾਣ, ਜਿਵੇਂ ਹੁਣ ਬਿਕਰਮ ਮਜੀਠੀਆ ਨੇ ਇਹਨੂੰ ਟਵੀਟ ਕਰਤਾ ਜਾਂ ਉਹਨਾਂ ਨੇ ਵੀ ਇਹਨੂੰ ਸੋਸ਼ਲ ਮੀਡੀਆ ਤੇ ਅੱਗੇ ਵਧਾਤਾ, ਤੇ ਮੰਨਿਆ ਜਾਂਦਾ ਹੈ ਕਿ ਬਿਕਰਮ ਹੋਵੇ, ਖਹਿਰਾ ਹੋਵੇ ਜਾਂ ਕੁਝ ਹੋਰ ਬੰਦੇ, ਜਦੋਂ ਉਹ ਕਿਸੇ ਚੀਜ਼ ਨੂੰ ਹੱਥ 'ਚ ਲੈਂਦੇ ਆ ਵੀ ਸਰਕਾਰ ਕਹਿੰਦੀ ਜੋ ਕਰਨਾ ਕਰ ਲਓ, ਅਸੀਂ ਨਹੀਂ ਮੰਨਦੇ। ਸੋ ਇਹਦੀ ਜਾਂਚ ਪਤਾ ਨਹੀਂ ਹੁੰਦੀ ਹੈ ਕਿ ਨਹੀਂ ਹੁੰਦੀ, ਤੇ ਇਹਦੇ ਤੇ ਚੋਣ ਕਮਿਸ਼ਨ ਜੇ ਆਪਣੇ ਤੌਰ ਤੇ ਕੋਈ ਇਹਨੂੰ ਕਰ ਸਕਦਾ ਕਿ ਨਹੀਂ, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਸ਼ਾਇਦ ਜੇ ਮੁੱਖ ਮੰਤਰੀ ਨੇ ਪਾਕ ਦਾਮਨ ਜਾਣਾ ਹੈ ਚੋਣਾਂ 'ਚ ਤਾਂ ਉਹ ਇੱਕ ਜਾਂਚ ਤਾਂ ਬਿਠਾਈ ਸਕਦੇ ਆ।